ਇਹਨੇ ਕਿਹਾ ਤੇਰਾ ਦਿਲ ਨਹੀਂ ਚੜਨਾ। ਤੈਨੂੰ ਇਹ ਪੁੱਛੀਏ ਕੌਣ ਹੈਗਾ ਪਹਿਲਾਂ।
ਯਾਰ, 2 ਮਿੰਟ ਹੌਲੀ, 2 ਮਿੰਟ ਸ਼ਾਂਤ ਕਰੋ, ਗੱਲ ਕਰੋ।
ਆਮ ਆਦਮੀ ਪਾਰਟੀ ਦੇ ਬੰਦੇ ਭੁੱਖੇ ਹੈਗੇ। ਸਾਰੇ ਕੋਲ ਗੱਲ ਕਹੀ ਇਹਨਾਂ ਨੇ ਬੜੀ ਤਕੜੀ ਜਿਹੜੀ ਮੇਰੀ ਉਹ ਬੜੀ ਉਹ ਆਹ ਬੰਦਾ ਖਾਂਦਾ ਤੇ ਪਹਿਲਾਂ ਉਹਨੇ ਕਿਹਾ ਭੁੱਖਾ। ਇੱਕ ਮਿੰਟ ਜੀ, ਮੈਂ ਜੋ ਸਾਰੀ ਸੰਗਤ ਦੇ ਸਾਹਮਣੇ ਕਹਾਂਗਾ ਵਾਹਿਗੁਰੂ ਹਾਜ਼ਰ ਕਰਕੇ, ਔਰ ਸੰਗਤ ਵੀ ਕਹੇਗੀ ਸਾਰੀ। ਉਹਨੇ ਕਿਹਾ ਕਿ ਤੇਰਾ ਮੈਂ ਦਿਨ ਨਹੀਂ ਚੜ੍ਹਨ ਦੇਣਾ। ਓਏ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਸਰ, ਉਹਨੇ ਕਿਹਾ ਮੈਂ ਦਿਨ ਨਹੀਂ ਚੜ੍ਹਨ ਦੇਣਾ ਤੇਰਾ, ਤੈਨੂੰ ਮਾਰਨੇ ਨੂੰ ਕੀ ਮਾਰਨਾ, ਤੇਰਾ ਮੈਂ ਦਿਨ ਨਹੀਂ ਚੜ੍ਹਨ ਦੇਣਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਮੈਂ ਇੱਥੇ ਜਦੋਂ ਪਰਚਾ ਦਰਜ ਹੋਇਆ, ਮੈਂ ਨਹੀਂ ਜਾਣਾ।
ਆ ਲੱਖਾ ਸਿੰਘ ਨੂੰ ਕਿਹਾ ਇਹਨਾਂ ਨੇ
ਇਹਨੇ ਕਿਹਾ ਸਾਰੀ ਸੰਗਤ
ਕਿਆ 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 ਵਾ, ਕਿਆ ਵਾ, ਕਿਆ ਵਾ?
ਇੱਕ ਆਹ ਦੇ ਨਾਲ ਬਦਮਾਸ਼ ਇਹ ਵੀ ਬੜੇ ਦਬਕੇ ਮਾਰਦਾ
ਹੁਣ ਹੁਣ ਲੱਗਾ ਰਿਪੋਰਟ।
ਕੋਈ ਗੱਲ ਨਹੀਂ।
ਸ਼ਾਂਤੀ, ਸ਼ਾਂਤੀ। ਉਧਰ ਵੀ ਰਿਪੋਰਟ ਦਿੱਤੀ, 80 ਰੁਪਈਆ ਦੀ ਤੈਨੂੰ ਰਿਪੋਰਟ ਅੰਗਰੇਜ਼ੀ ਦੀ ਦਿੱਤੀ, ਮੁੜ ਕੇ ਭਾਈ ਦੋ ਜਣੇ ਬੈਠੇ ਤੁਹਾਨੂੰ ਆਖਿਆ ਤੁਹਾਡਾ ਠੇਕਾ ਖੋਲ ਕੇ ਜਿੱਦਣ ਦੋਸ਼ੀ ਆਇਆ ਸੀ, ਮੇਰੀ ਮੀਡੀਆ ਵਾਲਿਆਂ ਕੋਲ ਰਿਪੋਰਟ ਵਾ।
ਸਾਹਿਬ ਨੂੰ ਕੀ ਕਹਿਣਾ ਤੁਸੀਂ ਜਾਓ।
ਕਰਨੀ ਆ, ਕਰਨੀ ਆ ਹੁਣ। ਇੰਨਾ ਕੁ ਭਾਜੀ ਗੰਦ। ਉਹ ਤਾਂ ਤੁਹਾਡੇ ਕੋਲ ਅੱਛੀ ਰਿਪੋਰਟ
ਨਹੀਂ ਚੱਲਣ ਦੇਂਗੇ, ਨਹੀਂ ਚੱਲਣ ਦੇਂਗੇ, ਨਹੀਂ ਚੱਲਣ ਦੇਂਗੇ।
ਬੰਦ ਕਰੋ,
ਬੰਦ ਕਰੋ, ਬੰਦ ਕਰੋ। ਗੈਂਗਸਟਰ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ,
ਗੈਂਗਸਟਰ ਨੂੰ ਗ੍ਰਿਫਤਾਰ ਕਰੋ,
ਗ੍ਰਿਫਤਾਰ ਕਰੋ, ਗ੍ਰਿਫਤਾਰ ਕਰੋ।
ਕੁੰਵਰ ਵਿਜੇ ਪ੍ਰਤਾਪ ਸਿੰਘ।
ਇਹ ਬੰਦਾ ਪੈਸੇ ਗਰਾਹ ਕਰਦਾ ਸ਼ਰਾਬੀਆਂ ਕੋਲ। ਇਹਨੇ ਅਜੇ ਤੱਕ ਕਿੰਨੇ ਬੰਦੇ ਫੜੇ? ਇਹਦੀ ਡਿਊਟੀ ਲੱਗੀ, ਇਹਦੀ ਐਕਸਾਈਜ਼ ਵੱਲੋਂ ਡਿਊਟੀ ਲੱਗੀ ਕਿ ਬੰਦੇ ਫੜਨੇ ਸ਼ਰਾਬ ਜਿਹੜੇ ਵੇਚਦੇ ਆ।
ਸਾਲਾ ਲੰਬਾ ਜਾ।
ਇਹਨੂੰ ਪੁੱਛੋ ਕਿੰਨੇ ਬੰਦੇ ਫੜੇ ਅਜੇ ਤੱਕ ਐਕਸਾਈਜ਼ ਦੇ ਤੁਸੀਂ ਆਪ। ਇਹ ਦੱਸੇ ਕਿੰਨੇ ਬੰਦੇ ਫੜੇ।
ਰੇਡ ਪਾਰਟੀ ਵਾਲੇ ਸਰ, ਰੇਡ ਪਾਰਟੀ ਵਾਲੇ, ਪ੍ਰਾਈਵੇਟ ਠੇਕੇ ਵਾਲੇ ਆ।
ਲੋਕਾਂ ਨੂੰ ਕਿੰਨੇ ਬੰਦੇ ਫੜੇ? ਪੈਸੇ ਲਾ ਕੇ ਮਹੀਨਾ ਲਾ ਕੇ ਚਲੇ ਜਾਂਦਾ।
ਨਾਮ ਹੈ ਜੀ?
ਮੇਰਾ ਨਾਮ ਰਵਿੰਦਰ ਸਿੰਘ ਬਾਜਵਾ ਜੀ, ਮੈਂ ਐਕਸਾਈਜ਼ ਇੰਸਪੈਕਟਰ ਅੰਮ੍ਰਿਤਸਰ ਵੇਰਕਾ।
ਸਰ, ਇਹ ਜਿਹੜਾ ਅੱਜ ਮੁਸਤਾਬਾਦ 'ਚ ਇੰਦਰਾ ਕਲੋਨੀ 'ਚ ਠੇਕਾ ਬੰਦ ਕਰਾਇਆ ਜਾ ਰਿਹਾ ਪਬਲਿਕ ਵੱਲੋਂ, ਕੀ ਮਾਮਲਾ ਹੈਗਾ ਸਰ? ਤੁਸੀਂ ਵੀ ਮੌਕੇ ਤੇ ਪਹੁੰਚੇ ਜੇ।
ਦਰਅਸਲ ਸਾਨੂੰ ਤਕਰੀਬਨ 6 ਵਜੇ ਇਨਫੋਰਮੇਸ਼ਨ ਆਈ ਆ ਕਿ ਜਿਹੜਾ ਮੁਸਤਫਾਬਾਦ ਵਿੱਚ ਜਿਹੜੀ ਆ ਠੇਕਾ ਵਾ, ਜਿਹੜੇ ਲੋਕਲ ਲੋਕ ਨੇ ਉਹਨਾਂ ਵੱਲੋਂ ਇਹ ਸਾਨੂੰ ਸ਼ਿਕਾਇਤ ਆਈ ਆ ਕਿ ਉਹ ਨਜਾਇਜ਼ ਤੌਰ ਤੇ ਜਿਹੜਾ ਠੇਕਾ ਹੈ ਚੱਲ ਰਿਹਾ। ਸੋ ਉਸ ਦੇ ਰਿਗਾਰਡਿੰਗ ਮੈਂ ਤੇ ਜਿਹੜੇ ਸਾਡੇ SHO ਸਾਹਿਬ ਨੇ ਸ਼੍ਰੀ ਪਲਵਿੰਦਰ ਜੀ ਹੁਣੀ, ਆਪਾਂ ਮੌਕੇ ਦਾ ਜਾਇਜ਼ਾ ਲਿਆ ਤੇ ਜੋ ਵੀ ਇਹਨਾਂ ਦੀ ਲੋਕਲ ਜਿਹੜੇ ਲੋਕ ਨੇ ਇਹਨਾਂ ਦੀ ਜਿਹੜੀ ਡਿਮਾਂਡ ਹੈ ਉਹਨਾਂ ਨੂੰ ਆਪਾਂ ਲੈਟਰ ਦੇ ਤੌਰ ਤੇ ਆਪਾਂ ਅਸੈਪਟ ਕੀਤਾ ਹੈ ਤੇ ਜੋ ਵੀ ਬਣਦੀ ਕਾਰਵਾਈ ਹੈ ਆਪਣੇ ਵੱਡੇ ਅਫਸਰਾਂ ਦੇ ਅੱਗੇ ਰੱਖ ਕੇ ਕੀਤੀ ਜਾਵੇਗੀ।
ਸਰ,
ਦੇਖੋ, ਮੈਂ ਇਹ 'ਤੇ ਕੋਈ ਵੀ ਸਪਸ਼ਟ ਟਿੱਪਣੀ ਨਹੀਂ ਦੇਣਾ ਚਾਹਾਂਗਾ, ਲੇਕਿਨ ਐਮਐਲਏ ਸਾਹਿਬ ਨੇ ਮੇਰੇ ਵੱਲੋਂ ਵੀ ਇਹ ਗੱਲ ਕਹੀ ਆ, ਸੋ ਮੈਂ ਉਹਨਾਂ ਨੂੰ ਵੀ ਇਹ ਗੱਲ ਕਹਿਣਾ ਚਾਹਾਂਗਾ ਕਿ ਜੋ ਵੀ ਬਣਦੀ ਕਾਰਵਾਈ ਆਪਾਂ ਕਰਾਂਗੇ, ਚਾਹੇ ਜੇ ਠੇਕੇਦਾਰ ਆ ਉੱਤੇ ਵੀ ਚਲਾਨ ਕਰਾਂਗੇ, ਜੇ ਨਜਾਇਜ਼ ਤੌਰ ਤੇ ਠੇਕਾ ਜੇ ਚੱਲ ਵੀ ਰਿਹਾ ਹੈ, ਇਹਦੀ ਪ੍ਰੋਪਰ ਰਿਪੋਰਟ ਬਣਾ ਕੇ ਜਿਹੜੀ ਹੈ ਆਪਾਂ ਐਮਐਲਏ ਸਾਹਿਬ ਨੂੰ ਵੀ ਜਿਹੜੀ ਸਬਮਿਟ ਕਰਾਵਾਂਗੇ ਅਤੇ ਜੋ ਵੀ ਬਣਦੀ ਕਾਰਵਾਈ ਹੈ ਉਹ ਤੁਰੰਤ ਕੀਤੀ ਜਾਵੇਗੀ।
ਸਰ, ਸ਼ਹਿਰ 'ਚ ਜਗ੍ਹਾ
ਜੀ, ਇਹ ਤੇ ਉਹਨਾਂ ਨੂੰ ਪੁੱਛਣ ਵਾਲੀ ਗੱਲ ਹੈ ਜੀ। ਹਾਂਜੀ, ਪਹਿਲਾਂ ਇਹਨਾਂ ਵੱਲੋਂ ਕੰਪਲੇਂਟ ਆਈ ਆ, ਆਪਾਂ ਐਕਸ਼ਨ ਲਵਾਂਗੇ ਉੱਤੇ ਜ਼ਰੂਰ।
ਟਾਈਮ ਵੀ ਫਿਕਸ ਹੋਇਆ ਸਰ, 5 ਵਜੇ ਤੱਕ ਸ਼ਾਮ ਨੂੰ ਠੇਕਾ ਬੰਦ ਹੋ ਜਾਏਗਾ?
ਨਹੀਂ, ਫਿਲਹਾਲ ਤੇ ਉਹ ਅਜੇ ਇਨਵੈਸਟੀਗੇਸ਼ਨ ਦਾ ਵਿਸ਼ਾ ਜੀ ਅਜੇ।
ਠੀਕ ਹੈ ਜੀ।
ਹਾਂਜੀ।